ਦੇਖੋ ਕਿਸਾਨਾਂ ਦੀ ਨਵੀਂ ਰਤਨ ਰਣਨੀਤੀ, ਪਰਾਲੀ ਅਤੇ ਮਿਰਚਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਤਾਂ ਕਿ ਮੋਦੀ ਸਰਕਾਰ ਤੋਂ, ਹਰਿਆਣਾ ਸਰਕਾਰ ਤੋਂ ਬਦਲਾ ਲਿਆ ਜਾ ਸਕੇ। ਹਰਿਆਣਾ ਸਰਕਾਰ ਅੱਥਰੂ ਗੈਸ ਦੇ ਗੋਲੇ ਡੇਗ ਕੇ ਨਿੱਤ ਤੰਗ ਕਰ ਰਹੀ ਹੈ।
ਕੀ ਨਾਮ ਹੈ ਵੀਰੇ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਕਿੱਥੋਂ ਆਏ ਹੋ ਤੁਸੀਂ ਹੁਣ?
ਅਸੀਂ ਹੁਣ ਖਨੌਰੀ ਬਾਰਡਰ ਤੋਂ ਆਏ ਆ। ਜਮਾ ਤੁਰ ਤੱਕ ਦੀ ਅਸੀਂ ਉੱਥੇ ਖਨੌਰੀ ਬਾਰਡਰ ਤੇ ਮੌਜੂਦ ਰਹੇ। ਜੋ ਉੱਥੇ ਹਾਲਾਤ ਹੋਏ ਨੇ, ਬਹੁਤ ਹੀ ਬੁਰੇ ਹਾਲਾਤ ਸੀ। ਉੱਥੇ ਬਹੁਤ ਹੀ ਜ਼ਿਆਦਾ ਫਾਇਰਿੰਗ, ਪੁਲਿਸ ਵੱਲੋਂ ਹਮਲੇ ਕੀਤੇ ਗਏ ਨੇ, ਜੋ ਜੋ ਹੀ ਨਜਾਇਜ਼ ਹੀ ਨਿੰਦਾਜਨਕ ਨੇ।
ਜਿਹੜੇ ਉੱਥੇ ਵਹੀਕਲ ਖੜੇ ਸੀਗੇ, ਉਹਨਾਂ ਦੀ ਭੰਨ ਤੋੜ ਕਿਹਨਾਂ ਵੱਲੋਂ ਕੀਤੀ ਗਈ ਆ?
ਉਹਨਾਂ ਦੀ ਪੁਲਿਸ ਵੱਲੋਂ ਭੰਨ ਤੋੜ ਕੀਤੀ ਗਈ ਹੈ। ਪੁਲਿਸ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਾਰਾਂ, ਟਰੱਕਾਂ, ਟਰੈਕਟਰ, ਟਰਾਲੀਆਂ, ਪਾਣੀ ਦੀਆਂ ਟੈਂਕੀਆਂ ਦਾ ਨੁਕਸਾਨ ਕੀਤਾ ਗਿਆ ਹੈ। ਕਿਸਾਨ ਪਹਿਲਾਂ ਸਵੇਰੇ ਸ਼ਾਂਤਮਈ ਧਰਨੇ ਦਾ ਬੈਠੇ ਸੀਗੇ। ਉਹਨਾਂ ਨੇ ਕੋਈ ਆਪਣਾ ਆਪਣੇ ਕਿਸਾਨਾਂ ਕੋਲ ਕੋਈ ਵੀ ਹਥਿਆਰ ਨਹੀਂ ਸੀ, ਕੋਈ ਸਿਰਫ ਉਹਨਾਂ ਲਵੇ ਸੋਟੀਆਂ ਨੇ, ਨਾ ਕਿ ਉਹ ਕੋਈ ਬੰਬਾਰੀ ਕਰਨ, ਉਹ ਸ਼ਾਂਤਮਈ ਧਰਨਾ ਕਰ ਰਹੇ ਸੀ। ਪਰ ਪੁਲਿਸ ਵੱਲੋਂ ਆ ਕੇ ਪੰਜਾਬ ਦੀ ਹੱਦ ਵਿੱਚ ਜਿਹੜਾ ਹਮਲਾ ਕੀਤਾ ਗਿਆ ਹੈ, ਬਹੁਤ ਹੀ ਮਾੜਾ ਹੈ।
ਕਿਉਂ, ਕਾਰਨ ਕੀ ਹੋਇਆ? ਕਿਉਂਕਿ ਕਿਸਾਨਾਂ ਵੱਲੋਂ ਇੱਕ ਧੂਆਂ ਚ ਪਰਾਲੀ ਨੂੰ ਜਲਾਉਣ ਦਾ ਹੋਇਆ ਸੀਗਾ, ਉਸ ਤੋਂ ਬਾਅਦ ਇਹ ਹੋਇਆ ਸਾਰਾ ਕੁਝ।
ਹਾਂਜੀ, ਇਹ ਕਿਸਾਨਾਂ ਨੂੰ ਇਹ ਤੀਗਾ ਵੀ ਧੂਏ ਨਾਲ ਉਹਨਾਂ ਨੂੰ ਪਿੱਛੇ ਹਟਣਗੇ, ਵੀ ਅਸੀਂ ਦਿੱਲੀ ਵੱਲ ਕੂਚ ਕਰਾਂਗੇ, ਪਰ ਉਲਟੋ ਇਸ ਦੇ ਹੋਇਆ। ਉਹਨਾਂ ਨੇ ਖੇਤਾਂ ਵਿੱਚ ਦੀ ਆ ਕੇ ਕਿਸਾਨਾਂ ਤੇ ਫਾਇਰਿੰਗ ਕਰਨੀ, ਅਥਰੂ ਗੈਸ ਦੇ ਗੋਲੇ ਫਾਇਰ ਕਰੇ, ਜਾਂ ਹੋਰ ਜਿੰਨ ਜਿਹੜੇ ਵੀ ਉਹਨਾਂ ਲਵੇ ਹਥਿਆਰ ਸੀ, ਉਹਨਾਂ ਦੁਆਰਾ ਫਾਇਰ ਕੀਤੇ ਗਏ ਨੇ ਤੇ ਉਹਦੇ ਵਿੱਚ ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ ਹੈ, ਬਹੁਤ ਕਿਸਾਨ ਜ਼ਖਮੀ ਹੋਏ ਨੇ।
ਵਹੀਕਲ, ਟਰੈਕਟਰ ਟਰਾਲੀਆਂ।
ਟਰੈਕਟਰ ਟਰਾਲੀਆਂ ਭੰਨੀਆਂ ਗਈਆਂ ਨੇ, ਟੈਂਕੀਆਂ ਖੇਤਾਂ 'ਚ ਉਲਟਾਈਆਂ ਗਈਆਂ ਨੇ, ਕਾਰਾਂ ਦੇ ਸ਼ੀਸ਼ੇ, ਬੋਰਨਟ, ਅ, ਟੈਂਪ- ਬੈਟਰੀਆਂ ਕੱਢ ਕੇ ਲੈ ਗਏ। ਜੋ ਰਾਸ਼ਨ ਦੀ ਟਰਾਲੀਆਂ ਦੇ ਵਿੱਚ ਜਾਂ ਬਜ਼ੁਰਗ ਬੈਠੇ ਸੀ ਟਰਾਲੀਆਂ ਦੇ ਵਿੱਚ, ਉਹਨਾਂ ਨੂੰ ਵੀ ਕੁੱਟਿਆ ਗਿਆ ਹੈ।